ਜਿਹੜਾ ਤੇਰਾ ਚੇਲਾ ਬਈ ਯਾਰ ਪੂਰਾ ਯਾਰ।
ਹਾਂ, ਵਧੀਆ।
ਨਜ਼ਾਰਾ ਲਿਆ ਤਾ।
ਜਿਹੜੀ ਮਿਲਦੀ ਨਹੀਂ ਹੋਏਗੀ।
ਹਾਂ ਹਾਂ ਹਾਂ।
ਮੈਂ ਸਿੰਘ ਬੱਲਾ ਮਾਤਾ।
ਸੋਨਾ ਕਹਿੰਦਾ ਗਰਲਾਲ ਲੱਗਦਾ, ਮੈਂ ਢੂਈ ਜੀ ਤੋਂ ਲੱਗਦਾ। ਉਹ ਜਿਵੇਂ ਸਾਰੇ ਸੀਨ ਦੇ ਬੈਠ ਸੀ ਉਧਰ World Cup ਨਿਕਲਣਾ ਕਿਹੜਾ ਉਹ ਕਿੱਡਾ ਔਖਾ ਨਹੀਂ ਸੀ।
ਹੁਣ ਸੇਮੀ ਚ ਕਬੱਡੀ।
ਆਓ ਸਾਹਮਣੇ ਕਬੱਡੀ ਦਾ ਉੱਠਣਾ ਬਾਲ, ਸੰਦੀਪ ਆ ਗਿਆ ਦੋਗੀਆਂ ਵਾਲਾ। ਇੱਕ ਵਾਰੀ ਤਾੜੀ ਮਾਰੋ ਪਿਆਰੀ ਸਾਹਿਬ।
ਹਾਂਜੀ, ਕੀ ਹਾਲ ਆ? ਅੱਜ ਆਪਾਂ ਵਲੌਗ ਕਰਨ ਲੱਗੇ ਆਂ ਸ਼ੁਰੂ। ਅੱਜ ਆਪਾਂ ਚੱਲੇ ਆਂ ਮਾਝੇ ਸ਼ੋਅ ਮੈਚ ਤੇ ਬਾਈ ਸੰਦੀਪ ਤੇ ਬਾਈ ਸੋਨੇ ਨੇ ਖੇਡਣਾ। ਮਾਝੇ ਸ਼ੋਅ ਮੈਚ ਆ, ਬਹੁਤ ਵਧੀਆ ਸ਼ੋਅ ਮੈਚ ਆ। ਬਾਕੀ ਤੁਹਾਨੂੰ ਮਿਲਾਵਾਂਗੇ ਉੱਥੇ ਪਲੇਅਰਾਂ ਨਾਲ, ਸੁਪਰਸਟਾਰ ਮਾਝੇ ਦੇ ਵੀ ਤੁਹਾਨੂੰ ਦਿਖਾਵਾਂਗੇ ਪਲੇਅਰ, ਤੇ ਬਾਕੀ ਕਰਾਵਾਂਗੇ ਬਾਈ ਉਹਨਾਂ ਨਾਲ ਗੱਲਾਂ ਬਾਤਾਂ ਤੁਹਾਡੀਆਂ ਸਾਂਝੀਆਂ, ਤੇ ਜਦੋਂ ਬਾਈ ਹੋਣੀ ਆਉਂਦੇ ਆ।
ਲਾਹੌਰ ਲੰਘ ਜਾਂਦਾ ਸਿੱਧਾ।
ਪਾਕਿਸਤਾਨੀ ਮੈਂ ਆਪਣਾ ਆਹ ਤਾਂ ਪਾਣੀ ਕੋਲ ਵੀ ਨਹੀਂ।
ਪੋਕਾ ਤੋਂ ਨਹੀਂ ਗਾਂ ਜਿੱਥੇ ਤਬਾਹੀ ਕਰੀ ਜਾਂਦਾ, ਉਹਨਾਂ ਨੂੰ ਪੁੱਛ ਕੇ ਵੇਖ।
ਇਹ ਪਾਣੀ ਯਾਰ ਫਸਲਾਂ ਤਬਾਹ ਕਰਦਾ ਪਰ ਜਿਹੜੀਆਂ ਵਿੱਚ ਬੀਜੀਆਂ ਸੀ ਲਾਈਆਂ।
ਹਾਂ ਬਾਈ।
ਜਵਾਰ ਦੀ ਤੂੜੀ ਹੈ ਜਾਂ ਜਿਵੇਂ ਨਾਗਰਾ ਫਲਾਂ ਨੂੰ ਆਉਣਾ ਤੈਨੂੰ।
ਹਾਂ, ਉਹ ਪਿੰਡ ਦਾ ਪਾਣੀ ਨਾ। ਉਹ ਮੈਂ ਜਦੋਂ ਸਤਾਰਾਂ ਗਿਆ।
ਏ ਓ ਵੇ ਹੋਏ ਓ ਵੇ ਬਾਲਾ ਬੜਾ ਪੜਾਕਾ ਪਿਆ ਓਏ, ਬਾਲਾ ਭੈੜਾ ਜਿਆਦਾ ਪੜਾਕਾ ਓਏ।
ਉਹ ਤੇਰੀ ਖੜੀ ਗੱਡੀ ਜੀ ਮਾਰਿਆ ਓਏ। ਉਹ ਵੇਖ।
ਉਹ ਸਾਰੇ ਨੂੰ ਨਹੀਂ ਸਕਦਾ।
ਹਾਂ ਬਈ
ਸਾਹ।
ਉਹ ਤੇ ਉਹ ਨਾ ਗੱਡੀ ਬੜਾ ਵਿੱਚ ਜਾਵਾਂਗੇ।
ਮੁੱਛ ਮਰੋੜ ਚਾਹ।
ਹੈ।
ਨਹੀਂ, ਵਿੱਚ ਬੈਠ ਬਹੁਤ ਲੱਗਦਾ ਕੋਈ ਨਹੀਂ ਚਾਹ ਪੀਣੀ।
ਚਾਹ ਨਹੀਂ ਪੀਣੀ ਤੁਸੀਂ?
ਜਾਂ ਵੀਡੀਓ ਚ ਹੈਂ,
ਨਹੀਂ, ਘੰਟੇ ਪਰ ਬੋਲਣਾ ਚਾਹੇ ਕੋਈ ਜੀ ਨਹੀਂ ਕਰਦਾ।
ਜਿਹੜੇ ਜਿਹੜੇ ਬੰਦੇ ਨੇ ਪੀਣੀ ਆ ਉਹ ਚੱਲ ਵੜਦੇ।
ਇੱਧਰ ਹੋ ਗਏ ਜੀ।
ਹੁਣ ਆਪਾਂ ਪੀਨੇ ਆ ਚਾਹ, ਫੇਰ ਚੱਲਾਂਗੇ ਮੈਚ ਤੇ ਚਾਹ ਪੀ ਕੇ। ਮੁੱਛ ਮਰੋੜ ਚਾਹ।
ਬਾਰਾਂ
ਉਹ ਜਾਨਾ ਹੁਣ ਮੋਟਰਸਾਈਕਲ ਵਾਲੇ ਭਰਨ ਗਏ, ਕੀ ਹੋਊਗਾ ਉਹਨਾਂ ਦਾ?
ਖਜ਼ਾਨਾ ਜੀ ਭਰਨਾ ਉਹਦਾ ਪੱਤੀਆਂ ਟੁੱਟ ਗਈਆਂ।
ਉਹਨਾਂ ਪੱਤਿਆਂ ਤੋਂ ਉੱਠਣਾ, ਉਹ ਗੱਡੀ ਵਾਲੇ ਤਾਂ ਕਹਿਣਗੇ।
ਉਹ ਆਪਣਾ ਉਹ ਨਹੀਂ
ਬਾਈ, ਟੀਮ ਕਿਹੜੀ ਚ ਖੇਡਣਾ, ਮਾੜਾ ਜਿਹਾ ਦੱਸੀ ਯਾਰ।
ਕੀ ਮੈਂ ਤਾਂ ਦਸਾਂ ਦਾ ਬੈਂਕਾਂ 'ਚ ਖੇਡਣਾ ਸ਼ਾਇਦ।
ਠੀਕ ਆ, ਠੀਕ ਆ।
ਵੀਰ ਵਾਲੇ ਦਾ ਆਪਣਾ ਮੈਚ ਆ।
ਖੀਰਾਂ ਵਾਲੀ ਨਾਲ ਮੈਚ ਆ ਹੈ?
ਹਾਂ, ਬਾਈ ਗੱਗੀ ਦੀ ਟੀਮ ਆ।
ਠੀਕ। ਚਾਹ ਚੂ ਪੀਨੇ ਆ ਪੀਨੇ ਆ ਹੁਣ, ਤੇ ਬਾਕੀ ਵਿਖਾਉਂਦੇ ਆ ਤੁਹਾਨੂੰ ਮੈਚ ਵੀ ਆਪਾਂ ਉੱਥੇ ਜਾ ਕੇ।
ਲਵਾਇਆ ਹੀ ਬਾਹਰ ਉਹਨੇ ਕਿਉਂ ਨਾ ਲਵਾਇਆ। ਗਾਣਾ ਤੇ ਗਾਣਾ ਗਾਣਾ ਤੈਨੂੰ ਮਨ ਕਰ ਲੈਣਾ।
ਉਹ ਕਰ ਵਾਸਤੇ ਜਿੰਨੇ ਜਿੰਨੇ ਕਰਾ ਲਈ ਤੂੰ। ਨਹੀਂ, ਆਪਾਂ ਹੀ ਲੈਣਾ ਲੈਣਗੇ ਭੈਣ ਚੋਦ ਵਿਚਾਰੀ ਹੱਥ
ਇਹ ਉਹ ਜੱਸੀ ਯਾਰ ਗਾਣਾ ਬਾਈ ਜਿਹੜਾ ਉਹ ਪੀਛੇ ਨੂੰ ਚੱਕਦਾ ਜਿਹਾ ਸੀ, ਵੇਖਿਆ ਸੀ ਉਹ ਵਲੌਗ 'ਚ?
ਹਾਂ, ਨਹੀਂ ਦੇਖਿਆ। ਹਾਂ,
ਪੀਛੇ ਨੂੰ ਚੱਕਣ ਲੱਗਾ ਏ ਉਹ ਫੜ ਕੇ, ਉਹ ਆਪ ਹੀ ਡਿੱਗ ਪਿਆ।
ਜੱਸੀ ਤੂੰ ਇਹ ਉਹ ਜੱਸੀ ਹੈ, ਜੱਸੀ ਤੂੰ ਹੈ,
ਹਾਂ,
ਜੱਸੀ ਤੂੰ।
ਹੋਰ ਜੱਸੀ ਸੁਣਾ ਕੋਈ ਗੱਲਬਾਤ ਯਾਰ।
ਵਧੀਆ ਸੈੱਟ ਹੈ।
ਪੂਰਾ ਸੈੱਟ ਆ?
ਹੂੰ,
ਤਿਆਰੀ ਹੈ ਮੈਚ ਦੀ ਤੇਰੀ ਵੀ ਪੂਰੀ?
ਬਾਈ ਦੀ ਤਿਆਰੀ ਹੈ।
ਨਹੀਂ, ਤੇਰੀ ਵੀ ਤਿਆਰੀ ਹੈ, ਤੂੰ ਵੀ ਦੱਸ।
ਆਪਣੀ ਵੀ ਤਿਆਰੀ ਹੈ।
ਬਾਈ ਤਾਂ ਤਿਆਰੀ 'ਚ ਹੀ ਆ ਦੋਵੇਂ।
ਆਪਣੀ ਤਿਆਰੀ ਤਾਂ ਵੀ ਹੁੰਦੀ ਹੈ।
ਹੈ ਉਹੀ ਤਿਆਰੀ ਆ,
ਹਾਂ, ਇਹ ਤਿਆਰੀ ਹੈ।
ਤਿਆਰੀ ਚਾਹੀਦੀ ਆ ਫੁੱਲ ਮੈਚ ਦੀ ਤਾਂ। ਇਹ ਹੈ ਜੱਸੀ, ਅੱਜ ਲਾਊਗਾ ਜੱਸੀ ਰੌਣਕਾਂ ਵਲੌਗ 'ਚ। ਸੰਗਦਾ ਥੋੜਾ ਜਿਹਾ।
ਕਿੰਨੇ ਡੰਡ ਮਾਰ ਕੇ ਆਇਆ ਇਹ ਵੀ ਦੱਸ। ਮੈਨੂੰ ਕਿੰਨੇ ਮਾਰ ਕੇ ਆਇਆ? ਤੂੰ ਤਾਂ ਇੱਥੇ ਹੀ ਹੋ ਗਿਆ।
ਹੂੰ
ਆਇਆ ਤੂੰ, ਤੈਨੂੰ ਸਾਦਾ ਤੂੰ ਤਾਂ ਮੈਂ ਸੁੱਟ ਗਿਆ।
ਹਾਂ,
ਖੜ ਜਾ ਬਈ।
ਆਹੀ ਪਿੰਡ ਆ ਨਾਰਲੀ ਮਾ ਤਾਬੇ ਦਾ। ਅੱਛਾ, ਹੋਰ ਠੀਕ ਆ? ਚਲੋ ਵਧੀਆ ਚਾਹੀਦਾ।
ਆਪਾਂ ਪਹੁੰਚ ਗਏ ਸ਼ੋ ਮੈਚ ਤੇ ਪਿੰਡ ਨਾਰਲੀ।
ਪਤਾ ਵੀ ਭਾਂ ਕਿੱਥੇ ਨਹੀਂ ਓਏ।
ਆ ਉਹ ਉੱਥੇ ਚੱਲ ਗਏ ਵਾਂਚੀ
ਹਾਂ, ਵਾਹ, ਉੱਥੇ ਚੱਲ ਗਾਂਹ ਗਾਂਹ ਲਾ ਲਾ ਗੱਡੀ ਜਿੱਥੇ ਆਪਾਂ ਕੋਈ ਨਾ ਵੇਖੇ।
ਭਾਈ ਨੂੰ ਕਰ।
ਕੀ ਹਾਲ ਆ ਬਾਈ?
ਭਾਈ ਕਿਦਾਂ?
ਵਧੀਆ ਵਧੀਆ ਬਾਈ।
ਵਧੀਆ ਸਭ ਠੀਕ ਠਾਕ?
ਹਾਂ ਬਾਈ, ਕੀ ਹਾਲ?
ਬਾਈ ਕਿਵੇਂ ਆ? ਸਾਰੇ ਪੰਜਾਬ ਦੇ ਸੈੱਟ।
ਇਹ ਨਹੀਂ ਮਿਲਦੇ ਨਹੀਂ ਆ ਹੋਏਗੀ।
ਹਾਂ ਹਾਂ ਹਾਂ,
ਸਿੰਘ ਬੱਲਾ ਮਰਦਾ।
ਸੋਨਾ ਕਹਿੰਦਾ ਗਰਲਾਲ ਲੱਗਦਾ, ਮੈਂ ਢੂਈ ਜੀ ਤੋਂ ਲੱਗਦਾ।
ਭਲਵਾਨ ਜੀ।
ਨਹੀਂ ਕਿੱਦਾਂ ਠੀਕ ਹੈ ਬਈ। ਹਾਂਜੀ, ਬੱਚੇ ਨੇ ਬੱਚੇ ਨੇ ਨਹੀਂ ਚੱਲੇ।
ਆ ਫੜਾ ਚੱਲੀ।
ਹੁਣ ਜਦੋਂ ਇਦਾਂ ਇਦਾਂ ਬਣਾ ਲਈਦਾ ਹੁੰਦਾ।
ਅਸੀਂ ਹੁਣ ਉੱਥੇ ਉੱਥੇ ਬੈਠੇ ਬਈ, ਉਹ ਤੁਹਾਨੂੰ ਦੱਸਿਆ ਸੀ।
ਉਧਰ ਇੱਧਰ ਚੱਲੇ ਗਾੜੀ ਇੱਧਰ ਨੂੰ।
ਅਸੀਂ ਕਿਹਾ ਹਾਂ ਤਿਆਰ ਚਲ ਹੋ ਜਾਂਦੇ, ਉੱਥੇ ਬੈਠੇ ਬੈਠੇ ਟਾਈਮ ਥੋੜਾ। ਚਲੋ ਭਾਜੀ, ਚਾਹ ਹੈਗੀ ਆ ਬਈ?
ਹੈਗੀ ਹੈਗੀ, ਚਾਹ ਵੀ ਹੈਗੀ ਆ, ਚਾਹ ਵੀ ਹੈਗੀ।
ਆਹ ਲੈ ਬਈ।
ਬਾਹਰ ਨੂੰ ਜਾਣਾ, ਬਾਹਰ ਨੂੰ ਆ ਵੀ ਇਹਨੂੰ ਉਤਾਰ ਲਓ।
ਲੋ ਸ਼ਾਮੇ ਐ ਕਰ ਲਾ, ਉਹ ਤੇ ਸ਼ਾਮ ਵਾਲਾ ਭਾਵੇਂ
ਹੈਲੋ।
ਰਹਿਣ ਦੇ, ਬਾਅਦ ਚ।
ਠੀਕ ਹੈ ਭਾਜੀ।
ਹੋਰ ਸੰਦੀਪ ਆ ਕਿੱਦਾਂ? ਵਧੀਆ
ਵਧੀਆ ਵਧੀਆ ਬਾਈ, ਠੀਕ ਠਾਕ। ਤੁਸੀਂ ਦੱਸੋ, ਠੀਕ ਠਾਕ?
ਵਧੀਆ ਭਾਜੀ, ਵਧੀਆ।
ਘਰ ਪਰਿਵਾਰ ਵਧੀਆ ਸਾਰੇ?
ਗੱਲਾਂ ਕਰੀ ਜਾ।
ਆ ਵੀ ਲੈ ਬੋਲਿਆ ਉਹ ਨਾਲ ਆਇਆ ਮੈਂ ਤੇਰੇ।
ਜਾਫੀ ਦਾ ਘੋੜਾ, ਉਹਦਾ ਕੀ ਗੱਲ ਹੈ?
ਉਹਦੇ ਢੂਈ ਦਾ ਆਪਰੇਸ਼ਨ ਜਾਂ ਕਰਾਏ ਬਾਈ, ਸੱਟ ਲੱਗ ਗਈ ਇੰਗਲੈਂਡ ਦੇ ਢੂਈ ਤੇ।
ਅੱਛਾ ਵੀ ਠੀਕ ਹੈ।
ਉਹਦਾ ਮਣਕੇ ਤੇ ਲੱਗ ਗਈ ਸੀ ਮਣਕ
ਬਾਈ ਜੀ।
ਅੱਛਾ,
ਤੇ ਉਹ ਆਪਰੇਸ਼ਨ ਕਰਾਇਆ ਹੁਣ ਢੂਈ ਦਾ।
ਘੋੜੇ ਦੇ ਘੋੜੇ ਦੇ ਠੀਕ ਹੋਣਾ,
ਹਾਂ ਹਾਂ ਬਾਈ, ਠੀਕ ਆ ਬਾਈ ਹੁਣ ਤਾਂ।
ਖੇਡੂਗਾ ਸੀਜ਼ਨ ਵਾਲਾ?
ਨਹੀਂ, ਅਗਲੇ ਸਾਲ ਬਾਈ।
ਅੱਛਾ ਅੱਛਾ।
ਹੂੰ।
ਇਹ ਅਹ, ਆਪਣਾ ਸੰਦੀਪ ਆਪਣਾ ਯੂਰਪ ਹੈ, ਯੂਰਪ।
ਨਹੀਂ ਨਹੀਂ ਬਾਈ, ਇੰਗਲੈਂਡ ਹੋਇਆ ਚੌਵੀ ਚ।
ਅੱਛਾ ਅੱਛਾ। ਪਿਛਲੇ ਸਾਲ ਬਾਈ
ਹੂੰ। ਉਹ ਮਾੜੇ ਮੋਟੇ ਹੋਈ ਜਾਂਦੇ ਆ, ਜਿਵੇਂ ਕੋਰਸ ਗਿਆ ਕੱਲ੍ਹ ਨੂੰ ਫਰਾਵਾਂ ਲੰਘ ਕੇ ਗਿਆ, ਹੋਈ ਜਾਂਦੇ। ਇੱਧਰ ਤੁਹਾਡੇ ਮੈਚ ਆ
ਸਾਡੇ ਮੈਚ ਤੁਹਾਨੂੰ ਪਤਾ ਇੰਨੇ ਆਹ ਸਾਡੇ ਸ਼ੋਅ ਮੈਚ ਚੱਲਣ ਲੱਗ ਪਏ ਹੁਣ, ਜਦੋਂ ਦਸਵੇਂ ਬਾਰ੍ਹਵੇਂ ਮਹੀਨੇ ਤੱਕ ਕਿ ਸ਼ੋਅ ਮੈਚ ਹੋ ਹੀ ਜਾਣੇ, ਹੋ ਹੀ ਜਾਂਦੇ ਆ।
ਇੱਧਰ ਤਾਂ, ਜਿਵੇਂ ਬੰਦੇ ਨੇ ਜਾਣਾ ਜੁਣਾ ਬਾਹਰ ਸੀਜ਼ਨ ਤੋਂ ਦੋ ਕੁ ਮਹੀਨੇ ਪਹਿਲਾਂ ਫਾਰੀ ਫੂਰੀ 'ਚ ਮਿਹਨਤ ਲਾ ਕੇ ਅਪ੍ਰੈਲ ਫਰੂਟ ਮੈਚ ਸ਼ੂਟ ਮੈਚ ਖੇਡ ਕੇ ਚੱਲ ਜੀ।
ਹਾਂ, ਹੁਣ ਜਿੱਦਾਂ ਮਤਲਬ ਸਾਡੇ ਇੱਥੋਂ ਮੈਚ ਚੱਲ ਪੈਣੇ ਭਲਵਾਨ ਜੀ ਨੌ ਮਈ ਨੂੰ, ਨੌ ਮਈ ਨੂੰ ਮੈਚ ਚੱਲਦੇ ਆਪਣੇ।
ਹੂੰ।
ਉਹ ਦੋ ਰੋੜੇ ਚੱਕ ਆਏ।
ਥੋੜੇ ਚੱਲਦੇ ਰਹਿੰਦੇ ਬਾਈ, ਮੈਂ ਤਾਂ ਵੇਖਿਆ ਨੀ ਕਿਤੇ ਮੁੱਕ ਮੈਚ ਮਾਝਾ ਖੜਾ।
ਨਾ ਨਾ ਖਤਮ ਨਹੀਂ ਹੁੰਦੇ ਸਿਆਲ ਦੇ ਵਿੱਚ, ਥੋੜੇ ਜਿਹੇ ਘੱਟ ਹੋ ਜਾਂਦੇ ਸਿਆਲ ਦੇ ਵਿੱਚ, ਮਤਲਬ ਪਲੇਅਰ ਉੱਧਰ ਚੱਲ ਪੈਂਦੇ ਨਾ ਸਰ ਆਪਣੇ।
ਹੂੰ। ਚੱਲ ਸਿਆਲ ਦਾ ਸੀਜ਼ਨ ਹੀ ਚੱਲ ਪੈਂਦਾ ਨਾ ਤੁਹਾਡਾ। ਹਾਂ ਹਾਂ। ਚੱਲ ਤਾਂ ਜਿਹੜਾ ਆਫ ਸੀਜ਼ਨ ਹੁੰਦਾ ਉਦੋਂ ਥੋੜਾ ਜਿਹਾ ਔਖਾ ਹੋ ਜਾਂਦਾ ਨਾ, ਜਾਂ ਇੱਧਰ ਪਲੇਅਰ ਹੈ।
ਹਾਂ ਹਾਂ, ਇਹ ਤੇ ਇਹ ਤੇ ਇਹ ਤੇ ਮਤਲਬ ਹਾੜ ਸਿਆਲ ਮੈਚ ਚੱਲੀ ਜਾਣੇ ਤੁਹਾਡੇ, ਮਤਲਬ ਤੇ- ਤਿੰਨ ਮਹੀਨੇ ਚਾਰ ਮਹੀਨੇ ਚੱਲ ਕੇ ਮੁੜ ਕੇ ਮੁੜ ਕੇ ਬਸ ਹੋ ਜਾਣਾ, ਮੁੜ ਕੇ ਮੈਚ ਕੋਈ ਨਹੀਂ ਹੁੰਦਾ।
ਹੂੰ। ਬਸ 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 ਬਸ। ਤਿੰਨ ਚਾਰ ਮਹੀਨੇ ਪੂਰਾ ਹੜ੍ਹ ਆ ਜਾਂਦਾ ਸਾਡੇ।
ਹਾਂ ਹਾਂ, ਤੇ ਹੁਣ ਆਪਣੇ ਮੁੜ ਕੇ ਤੋਂ ਬਾਅਦ ਚ ਹੁਣ ਸਾਡੇ ਹਾੜ ਸਿਆਲ ਚ ਤਾਂਹੀਓ ਪਲੇਅਰ ਫਿੱਟ ਰਹਿੰਦੇ, ਖੇਡੀ ਜਾਣਾ, ਖੇਡੀ ਜਾਣਾ, ਖੇਡੀ ਜਾਣਾ, ਮਿਹਨਤ ਕਰੀ ਜਾਣੀ, ਖੇਡੀ ਜਾਣਾ।
ਹਾਂ ਹਾਂ। ਮੈਂ ਬਈ ਮਿਹਨਤ ਖਰਚੇ ਪਾਣੀ ਖਰਾਬ ਜੋਗਰੇ ਪੈਸੇ ਨਿਕਲੇ ਹੁੰਦੇ ਪਲੇਅਰ ਦੇ, ਜਾਂ ਸੌਖਾ ਹੋ ਜਾਂਦਾ।
ਹਾਂ ਹਾਂ, ਪਲੇਅਰ ਨਿਕਲੀ ਜਾਂਦੇ, ਬਸ ਬਸ ਇਹੋ ਕੰਮ ਚੱਲੀ ਜਾਂਦਾ ਜੀ। ਤੇ ਤੁਹਾਡੇ ਬੰਦ ਹੋ ਜਾਂਦੇ ਇੱਕ ਹੀ ਰਹੇ ਮੁੜ ਕੇ ਫਿਰ ਮਾਰਚ ਅਪ੍ਰੈਲ।
ਸਾਡੇ ਤਾਂ ਆਉਂਦਾ ਆਉਂਦਾ ਗੱਫਾ ਹੀ ਆਉਂਦਾ, ਨਹੀਂ ਤਾਂ ਫਿਰ।
ਹਾਂ।
ਹੌਲੀ ਹੌਲੀ ਕੰਮ ਚੱਲਦਾ।
ਇੱਥੇ ਮਤਲਬ ਚੱਲੀ ਜਾਂਦਾ ਕੰਮ।
ਤੁਹਾਡੇ ਤਾਂ ਬਈ ਮੇਰੇ ਨਾਲ ਸ਼ੋਅ ਮੈਚ ਭੈਣ ਚੋ ਇੱਕ ਦਿਨ ਦੇ ਦੋ ਤਿੰਨ ਤਿੰਨ ਸ਼ੋਅ ਮੈਚ ਹੁੰਦੇ ਹੋਣੇ ਹਨਾ?
ਅੱਜ ਭਲਵਾਨ ਜੀ, ਅੱਜ ਸ਼ੋਅ ਮੈਚ ਹੋਣੇ ਆ ਚਾਰ ਪੰਜ।
ਹਾਂ।
ਅੱਜ ਇੱਕ ਤਰਨ ਤਰਨ ਮੈਚ ਆ ਵੱਡਾ ਨਾ,
ਹਾਂਜੀ, ਭਲਕੇ ਵੀ,
ਹੂੰ
ਆਲ ਓਪਨ ਦੀਆਂ ਕਲੱਬਾਂ
ਭਲਕੇ ਵੀ ਇੱਥੇ ਵੀ ਆ ਭਲਕੇ, ਇਹ ਆਪਣੇ ਚੇਲੇ ਵੀ ਆ ਭਲਕੇ, ਭਗਵਾਨਪੁਰ ਲਾਗੇ ਪਿੰਡ ਲਾਗੇ ਉੱਥੇ ਵੀ ਆ।
ਹੂੰ ਹੂੰ
ਹੋਰ ਜਿਹੜੇ ਇੱਧਰ ਏਰੀਆ 'ਚ ਉਧਰ ਵੀ ਮੈਚ ਹੋਣੇ ਆ। ਕਮਰਾ ਤਿੰਨ ਚਾਰ ਮੈਚ ਭਲਕੇ ਹੋਣੇ ਆ।
ਹੁੰਦੇ ਆ। ਹਾਂਜੀ, ਇੰਨੇ
ਹੂੰ ਹੂੰ
ਇੱਦਾਂ ਮੈਚ ਲੈਣੇ ਹੋ ਭਗਵਾਨ ਕਿਦਾਂ।
ਕਿਉਂ ਬਈ?
ਠੀਕ ਆ।
ਚਲੋ ਬਾਈ।
ਇਹ Ambe ਦਾ ਭਰਾ ਬਾਈ, ਸਗਾ ਭਰਾ, ਉਹ ਤਾਂ ਛੋਟਾ, ਉਹ ਵੀ ਛੋਟਾ ਹੀ ਆ।
ਆਹੋ Ambe ਦਾ। ਹਾਂ, ਛੋਟਾ।
ਬੰਦਾ ਵਧੀਆ ਖੇਡਿਆ ਤੇਰਾ ਚੇਲਾ ਬਈ ਐਤਕੀ ਪੂਰਾ ਯਾਰ, ਨਜ਼ਾਰਾ ਲਿਆ ਤਾ ਬੰਦੇ ਨੇ।
ਆਹ ਵਧੀਆ ਚਲੋ।
ਸਹੀ ਆ ਫਿਰ ਉਧਰਲੀ ਕਬੱਡੀ ਤਾਂ ਇਉਂ ਹੀ ਖੇਡੇ ਠੋਕ ਕੇ ਭੈਣ
ਨਿਕਲ ਵਰਲਡ ਕੱਪ ਤੇ ਵੀ ਜਾਣਾ ਸੀ
ਹੈਂ,
ਚੋਦ।
ਨਿਕਲ ਵਰਲਡ ਕੱਪ ਤੇ ਵੀ ਜਾਣਾ ਸੀ ਸੱਤੂ
ਸਾਲੀ ਇਹ ਇਹ ਵਰਲਡ ਕੱਪ ਦਾ ਹੀ ਵੇਖਿਆ ਮੈਂ, ਇਹ ਵੀ ਸੋਹਣੇ ਵਰਲਡ ਕੱਪ ਤੇ ਲੱਕ ਹੀ ਖੇਡਦਾ ਬੰਦੇ ਦਾ ਉਹ ਭੈਣ ਚੋਦ।
ਹਾਂ ਹਾਂ,
ਹੁਣ ਲੈ, ਉਹ ਜਿਵੇਂ ਸਾਰੇ ਸੀਨ ਦੇ ਬੈਠ ਸੀ ਉਧਰ ਵਰਲਡ ਕੱਪ ਤੇ ਨਿਕਲਣਾ ਕਿਹੜਾ ਉਹ ਐਡਾ ਔਖਾ ਨਹੀਂ ਸੀ।
ਉਹ ਨਾ ਸੇਮੀ ਚ ਵੀ ਕਬੱਡੀਆਂ ਭਾਂਜੀ ਪਈਆਂ ਨਾ
ਬਹੁਤ ਪਾਣਾ
ਥੋੜ੍ਹਾ ਪਰ ਇਉਂ ਜਿਹਾ ਲੱਗਦਾ ਵੀ ਜਿਵੇਂ ਮੈਟ ਨੂੰ ਖੇਡਣਾ ਔਖਾ ਲੱਗਦਾ ਹੁੰਦਾ ਮੈਨੂੰ, ਇਉਂ ਹੀ ਲੱਗਿਆ ਸੀ ਖੇਡ ਤੋਂ ਵੇਖ ਕੇ ਵੀ ਜਿਵੇਂ
ਹੁਣ ਸੇਮੀ
ਮੈਟ
ਮੈਟ ਤੇ ਨੂੰ ਕੰਫਰਟੇਬਲ ਜਿਹਾ ਲੱਗ ਲੱਗ ਰਿਹਾ ਸੀ ਉਦੋਂ ਉਹ।
ਅਸਲੀ ਜਿਹੜੇ ਮੈਟ ਹੁੰਦੇ ਨਾ, ਜਿਹੜੇ ਪਹਿਲਵਾਨਾਂ ਵਾਲੇ ਮੈਟ ਹੁੰਦੇ ਆ ਜਾਂ ਨੈਸ਼ਨਲ ਗੇਮਾਂ ਚੱਲਦੀਆਂ ਮੈਟ ਤੇ, ਉਹ ਪੂੰਝਦੇ ਪੂੰਝਦੇ ਬਾਹਲਾ, ਜਿਵੇਂ ਆਪਣਾ ਪ੍ਰੋ ਕਬੱਡੀ ਚੱਲਦੀ ਆ, ਬਾਹਲਾ ਪੂੰਝਦੇ ਆ, ਉਹ ਤਾਂ ਕੱਪੜਾ ਹੀ ਨਹੀਂ ਮਾਰਦੇ, ਤਾਂ ਵੀ ਛੋਟੇ ਛੋਟੇ ਤੱਕ ਜ਼ਿਆਦਾ
ਇੱਕ ਉਹ ਜਿੱਥੇ ਮੈਂ
ਸੱਟ ਤਾਂ ਲੱਗਦੀ, ਉਹ ਪੈਰ ਆਪਣਾ ਖੁੱਭ ਜਾਂਦਾ, ਘੁੰਮਦਾ ਨਹੀਂ
ਤਿਲਕਦੇ ਨਹੀਂ ਬਈ, ਉਹ ਸਾਫ਼ ਨਹੀਂ
ਉੱਥੇ ਤਾਂ
ਪੈ।
ਕਰਦੇ ਬਈ, ਉਹ
ਬਈ ਅੜਦਾ ਪਿਆ। ਹਾਂ,
ਹਾਂ, ਨਾਲੇ ਪੈਰ ਅੜਦਾ ਬੜਾ, ਘੁੰਮਦਾ ਨਹੀਂ ਪੈਰ।
ਨਹੀਂ ਮੈਟ ਨਹੀਂ ਸਾਫ਼ ਕਰਦੇ ਨਹੀਂ, ਤਾਂ ਨਹੀਂ ਕੋ ਪੈਰ ਤਿਲਕਦਾ, ਪੈਰ ਘੁੰਮਦਾ ਤਿਲਕਣ ਕਰਕੇ।
ਆਹੋ, ਤੇ ਇੱਕ ਇੱਕ ਮੰਨ ਲਓ ਜਿੱਦਾਂ ਇੱਕ ਪਸੀਨਾ ਹੋਇਆ ਨਾ, ਪਸੀਨਾ ਮੁੜ ਕੇ ਉਤਰ ਲੈਣਾ,
ਬਈ ਤੂੰ ਪੀਏਗਾ?
ਨਹੀਂ ਨਹੀਂ
ਮੁੜ ਕੇ ਕੰਮ ਚੱਲ ਪੈਣਾ।
ਵੈਸੇ ਤਾਂ ਰੇਡਰ ਨੂੰ ਵਧੀਆ ਉਹ ਗਰਾਊਂਡ ਮੇਰੇ ਹਿਸਾਬ ਨਾਲ ਤਾਂ, ਜਿਵੇਂ ਉਹ ਵਰਲਡ ਕੱਪ ਵਾਲਾ ਗਰਾਊਂਡ ਹੁੰਦਾ ਉਹ ਇੱਕ ਬਈ ਆਈਸ ਹਾਕੀ ਖੇਡਦੇ ਉਹ ਗਰਾਊਂਡ ਆ ਉਹ ਵਰਲਡ ਕੱਪ ਵਾਲਾ। ਹੇਠ ਹੇਠੋਂ ਤਾਂ ਆਈਸ ਹੁੰਦੀ ਆ ਤੇ ਉੱਤੇ ਮੈਟ ਵਿਛਾਏ ਹੁੰਦੇ ਆ।
ਹੂੰ ਹੂੰ
ਉਹ ਭੈਣ ਚੋਦੇ ਤਾਂ ਉਹ ਹੈ, ਬਹੁਤ ਔਖਾ, ਸਰੀਰ ਗਰਮ ਹੁੰਦਾ ਉੱਥੇ, ਬਹੁਤ ਜ਼ਿਆਦਾ ਔਖਾ।
ਆਹ
ਹੁਣ ਤਾਂ ਗਰਾਊਂਡ ਤਾਂ ਭੈਣ ਚੋ ਇਉਂ ਹੁੰਦਾ, ਇਉਂ ਹੁੰਦਾ, ਹਾਂ ਇਉਂ ਇਉਂ ਨਹੀਂ ਹੁੰਦਾ, ਆਪ ਨੂੰ ਗਲਾਈ ਨਹੀਂ ਹੁੰਦਾ ਪੂਰਾ, ਇਹ ਇਉਂ ਤੇ ਉੱਤੋਂ ਇਉਂ ਬਸ ਵੀ ਚੁੰਡ ਨਹੀਂ ਬਣਦੀ ਉਹਦੀ ਇੰਨੀ ਵੱਡੀ ਲੰਮੀ ਚੁੰਡ ਨੇੜੇ ਰਹਿ ਜਾਂਦੀ ਉਹਦੀ, ਲੰਬਾਈ 'ਚ ਵੱਧ ਬਣਦਾ, ਚੌੜਾਈ 'ਚ ਘੱਟ।
ਬਣਿਆ ਗਲਾਈ ਆ, ਗਲਾਈ ਨਹੀਂ ਆ। ਆਹਾ, ਹੁਣ ਸੇਮੀ ਚ ਪਾ ਕੇ ਵੀ ਬੈਠ ਕੱਢਦੇ ਨਾ ਹੁਣ ਸੇਮੀ ਨਾ,
ਉਹ ਗਲਤ ਆ ਯਾਰ ਬਈ, ਇਹ
ਆਹ ਗਲਤ ਕਰਨ ਲੱਗ ਗਿਆ ਥੋੜ੍ਹਾ ਚੱਕਰ ਬਈ।
ਹਨਾ?
ਹਾਂ
ਸੇਮੀ ਦੇ ਵਿੱਚ ਹੁਣ ਮੰਨ ਲਓ ਇੱਕ ਦਾ ਸੇਮੀ ਮਾੜਾ ਆ ਗਿਆ, ਹੁਣ ਇੱਕ ਦਾ ਸੇਮੀ ਤਗੜਾ, ਹੁਣ ਇਹਨਾਂ ਦਾ ਪਾਕਿਸਤਾਨ ਦਾ ਸੇਮੀ, ਹੁਣ
ਇੱਕ ਮਾੜਾ ਜਾਂਦਾ ਬਈ ਯਾਰ। ਹਾਂ,
ਹਾਂ ਹਾਂ,
ਤੈਨੂੰ ਪਤਾ ਵੀ ਉਹ ਵੀ ਗਾੜੀ ਜਾਫੀ ਪੂਰੇ ਚੰਗੇ ਹੁਣ।
ਉਹ ਤਾਂ ਜੋ ਅੱਡੇ ਰੇਡਰ ਨੂੰ ਕੋਈ ਚੱਕਰ ਨਹੀਂ ਬਈ, ਜਿੰਨਾ ਮਰਜ਼ੀ ਆਈ ਜਾ ਉਹਨਾਂ ਨੂੰ।
ਆਹੋ, ਉਹ ਕਬੱਡੀ ਇੱਕ ਹੁਣ ਮੰਨ ਲਓ, ਹਾਂ, ਉਹ ਨਹੀਂ ਖੜਾ ਭਾਂਜੀ, ਉਹ ਸੇਮੀ 'ਚ ਵੀ ਨਹੀਂ ਖੜਾ ਤੇ ਦੂਜਾ ਪ- ਆਪਣੇ ਫਾਈਨਲ 'ਚ ਵੀ ਨਹੀਂ ਖੇਡਦਾ
ਉਹ ਚਿੱਤਪਾਲ ਨਹੀਂ ਖੜਾ ਯਾਰ, ਚਿੱਤਪਾਲ ਖੜ ਜਾਂਦਾ ਫਿਰ ਬਸ ਕੰਮ ਹੋ ਜਾਂਦਾ।
ਹੂੰ
ਤਾਈਓ। ਉਹ ਕਿੱਦਾਂ ਠੀਕ ਆ?
ਕਿਵੇਂ ਬਈ?
ਕੀ ਹਾਲ ਬਾਈ?
ਚਲ ਸੀਜ਼ਨ ਵਧੀਆ ਖੇਡ ਜਾ, ਵਧੀਆ ਕਿ ਨਹੀਂ?
ਨਹੀਂ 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 ਵਧੀਆ ਬਈ, ਇਹ ਕਨੈਡਾ ਦੀ ਕੁੜੀ ਬਾਕੀ ਬਈ ਬਾਜੂ ਤੈਨੂੰ ਪਤਾ ਹੀ ਆ।
ਸਹੀ ਹੈ ਭਾਜੀ। ਉੱਥੇ
ਹਾਂ ਤੇ ਪੂਰਾ ਵਧੀਆ ਖੇਡਿਆ, ਜ਼ਿਆਦਾ ਵਧੀਆ।
ਆਹ ਮੈਟਰੋ ਟੀਮ ਜਿੱਤੇ ਨਹੀਂ ਕਰੀ ਤੇ ਹਾਰ ਗਈ। ਚਲੋ ਪਲੇਅਰ ਵਧੀਆ ਸਾਰੇ ਘਰ ਚੋਂ।
ਹਾਂ ਹਾਂ ਹਾਂ।
ਇਹੀ ਹੁੰਦਾ ਪਲੇਅਰ ਨੂੰ ਬਾਈ ਫਿਰ।
ਸੀਜ਼ਨ ਵਧੀਆ ਲੱਗ ਜੇ ਭਾਵੇਂ ਜੀ ਸਾਰਾ ਬੇਟ ਤੋਂ ਬੰਦਾ ਬੰਦਾ ਬਚਿਆ
ਚਾਰ ਪੰਜ ਸਾਲ ਖੇਡੀ ਜਾਣਾ ਹਾਂ
ਮੇਨ ਸਾਲ
ਰਹੇ ਭਾਵੇਂ ਜੀ
ਵਧੀਆ ਹਾਂ।
ਬੈਠ ਤੇ ਬਾਈ।
ਬਣਾ, ਬਾਕੀ ਸੀਜ਼ਨ ਚਲੋ ਵਧੀਆ ਹਰ ਕੇ ਦਾ ਮਾਰਾ ਲੱਗੇ ਏਦਾਂ।
ਬਾਕੀ ਮੈਂ ਪਹਿਲੀ ਵਾਰ ਗਿਆ ਸੀ ਨਾ ਪਹਿਲਾਂ, ਪਿਛਲੀ ਵਾਰ ਦੂਜੀ ਹੋਰ ਫੈਡਰੇਸ਼ਨ ਸੀ, ਉਦੋਂ ਬੰਦੇ ਨੇ ਕਹਿੰਦੇ ਨੇ ਆਉਂ ਜੇ ਵੀ ਸੀਗਾ ਵੀ ਭੈਣ ਚੋਦ ਉਧਰਲੇ ਪਾਸੇ ਖੇਡ ਕੇ ਵੇਖੇ।
ਆਹੋ, ਉਹ ਇਦਾਂ ਕਹਿੰਦੇ ਸੀ ਪਹਿਲਾਂ ਉੱਧਰ ਖੇਡੇਗਾ, ਆਹੋ ਕਿ ਯਾਰ ਇਹ
ਉਹ ਹੁੰਦਾ ਹੀ ਆ ਸਾਰਿਆਂ ਆਪਣੇ ਪਲੇਅਰਾਂ ਨੂੰ ਵੀ ਆਉਂ ਹੋ ਜਾਂਦਾ ਵੀ ਹੁਣ ਜੇ ਤਕੜਾ ਪਲੇਅਰ ਕੋਈ ਜਾਵੇ ਤਾਂ ਆਪਣੇ ਆਉਂ ਹੁੰਦੇ ਰਹੇ ਨੇ ਉਧਰ ਖੇਡਣਾ ਸੀ।
ਹੂੰ ਉਹ ਇੰਟਰਵਿਊ
ਆਹੋ ਉੱਧਰ ਖੇਡਦਾ ਏ।
ਹਾਂ,
ਵਿੱਚ ਵੀ ਕਿਹਾ ਨਾ।
ਹਾਂ, ਨਹੀਂ ਇੱਧਰ ਖੇਡ ਭਲਾ ਕੀ ਕਹਿੰਦਾ ਸੀ ਲੋਕੀ ਡਰਦਾ ਵਾ ਉਦੋਂ ਪਲੇਅਰ ਚੰਗੇ ਆ ਉਦਾਂ ਪਲੇਅਰ।
ਨਹੀਂ ਡਰਦੀ ਨਹੀਂ ਹੁੰਦੀ ਗੱਲ ਬਈ। ਹਾਂ,
ਨਹੀਂ, ਉਹ ਬਹੁਤ ਦਲੇਰੀ ਆ ਸਾਰਾ, ਉਹਦੇ ਦਲੇਰੀ ਕੀ।
ਮੈਂ ਡਰ ਕੇ ਖੇਡਣਾ ਉਹਨੇ ਉੱਥੇ ਵੀ ਆ ਖੇਡਣਾ, ਇੱਥੇ ਵੀ ਆ।
ਉਹੀ ਪਲੇਅਰਾਂ ਨਾਲ ਮੈਚ ਇੱਧਰ ਲੱਗਣੇ ਆ, ਉਹੀ ਪਲੇਅਰਾਂ ਨਾਲ ਮੈਚ ਉੱਧਰ ਲੱਗਣੇ ਆ।
ਆਹੋ, ਤੇ ਇੱਥੇ ਮਾਝੇ 'ਚ ਖੇਡਦਾ ਆਪਣੇ ਦੂਜੇ ਮਾਲਕ ਬਾਬੇ ਖੇਡਦਾ ਰਿਹਾ, ਉਹ ਉਹ ਪਲੇਅਰ ਉੱਥੇ ਜਾਣੇ ਕਿ ਨਹੀਂ।
ਹਾਂ, ਗੱਲ ਉਹ ਨਹੀਂ ਹੁੰਦਾ ਕੋਈ, ਬਸ ਇੰਨਾ ਵੀ ਉਹ ਕਿਹੜਾ
ਉਹ ਜੇ ਭਾਜੀ ਭਲਾ ਕੀ ਆ ਸੰਦੀਪ, ਜਿਹੜੇ ਭਰਾ ਕਬੱਡੀ ਕਿਹਨੇ ਖੇਡੀ ਨੀ ਨਾ, ਜਿਹਨੇ ਕਬੱਡੀ ਨਹੀਂ ਖੇਡੀ ਕਿਤੇ, ਉਹਨੇ ਥੱਲੇ ਕਮੈਂਟ ਕਰ ਹੀ ਦੇਣਾ।
ਹੂੰ
ਗੱਲ ਨਹੀਂ ਦੇਣਾ। ਹਾਂ
ਉਹਨੇ ਇਹ ਨਹੀਂ ਵੇਖਣਾ ਗਾੜੀ ਰੇਡਰ ਕੌਣ ਆ ਜਾਂ ਜਾਫੀ ਕੌਣ ਆ, ਉਹਨੇ ਉਹਨੇ ਥੱਲੇ ਕਹਿ ਹੀ ਦੇਣਾ ਵਾ ਉਹ ਨਾ ਕੋਈ ਨਾ ਨਾ
ਹਾਂ, ਬੰਦਾ ਨਹੀਂ ਦੇਖਣਾ ਕੀ ਚੀਜ਼ ਆ, ਕੀ ਗੱਲਬਾਤ
ਉਹਦਾ ਰਵੀ ਦੇ ਕਹਿਣ ਨੂੰ ਕਿ ਇੱਕ ਦਿਨ ਪਲੇਅਰ ਮਾੜਾ ਖੇਡ ਜੇ, ਬਾਅਦ ਚ ਉਹ ਕਹਿ ਦਿੰਦੇ ਆ ਵੀ ਕੌਡੀ
ਖਤਮ ਆ।
ਖਤਮ
ਖਤਮ ਹੋ ਗਈ।
ਹੂੰ,
ਖਤਮ ਕਰਤੀ ਆ।
ਇੱਕ ਦਿਨ ਚ ਹੀ ਕਰ ਦਿੰਦੇ ਆ ਜਿਨ੍ਹਾਂ ਨੂੰ ਨਹੀਂ ਪਤਾ।
ਬਸ ਬਸ,
ਇਹ ਅੱਜ ਵਾਲੀ ਕਬੱਡੀ ਆਉਂ ਹੀ ਆ ਬਈ, ਇੱਕ ਦਿਨ ਠਾਣ ਦੇ ਇੱਕ
ਇਹ ਇੱਕ ਦਿਨ ਹੀ ਭਾਈ ਸਟਾਰ ਬਣਾ ਦਿੰਦੀ ਆ ਤੇ ਇੱਕ ਦਿਨ ਹੀ ਥੱਲੇ
ਹਾਂ,
ਹੁਣ ਆਪਣੇ ਪਲੇਅਰਾਂ ਨੂੰ ਤਾਂ ਪਤਾ ਹੁੰਦਾ ਵੀ ਕਿਹੜਾ ਬੰਦਾ ਕਿਵੇਂ ਕਿੰਨੇ ਕੁ ਪਾਣੀ
ਸਹੀ ਗੱਲ ਆ।
ਕਿੰਨੇ ਟਾਈਮ ਦਾ ਖੇਡਣ ਦਿਆ, ਕਿੱਦਾਂ ਕਰਨ ਦਿਆ ਵਾ।
'ਚ ਆ। ਹੂੰ,
ਬਾਕੀ ਹੁਣ ਜਿਹਨੇ ਮੇਰੇ ਵਾਂਗੂ ਡੰਡ ਨਹੀਂ ਮਾਰਿਆ ਕੋਈ ਤੇ ਉਹਨੇ ਗਰੀਬ ਨੇ ਕੀ ਕਹਿਣਾ ਦੱਸ।
ਬਾਕੀ ਵੀ ਉਹਦੀ ਗੱਲ ਲੀੜੇ ਲਾਉਣੇ ਬਹੁਤ ਔਖੇ ਆ ਭੈਣ ਚੋਦ।
ਆਹੋ,
ਆਪਣੇ ਜਿੰਨੇ ਬੰਦਿਆਂ ਨੂੰ ਆਪਾਂ ਕਹੀਏ ਚਾਰ ਲੀੜੇ ਲਾਓਗਾ ਚੱਲੋ ਗਰਾਊਂਡ 'ਚ, ਜਾਨ ਨਿਕਲ ਜੂ ਇਹਨਾਂ ਦੀ।
ਸਹੀ ਗੱਲ ਆ ਬਾਈ। ਹਾਂ,
ਇਹ ਬਹੁਤ ਵੱਡਾ ਕੰਮ ਆ ਭੈਣ ਚੋਦ।
ਆਹੋ, ਤੇ ਜਿਹੜੇ ਬੰਦੇ ਨੇ ਡੰਡ ਨਹੀਂ ਮਾਰਨਾ, ਕੁੱਖ ਨਹੀਂ ਕਰਨਾ, ਉਹਨੇ ਬੈਠੇ ਨੇ ਬਸ ਕਮੈਂਟ ਕਰਨੇ ਬਸ, ਉਹ ਭੇਡਾਂ ਵਾਲਾ ਕੰਮ ਹੈਗੇ।
ਹਾਂ, ਉਹ ਭੇਡਾਂ
ਕੀ ਹਾਲ ਆ?
ਹੋਰ ਰੋਟੀ ਪਾਣ ਕਿੱਦਾਂ ਅਲੇ ਘਰੇ ਹੀ?
ਕੀ ਹਾਲ ਆ ਬਾਈ?
ਉਹ ਫਿਰ ਚਾਚੀ ਆ ਹੀ ਜਾਣਾ ਭਰਾ।
ਹਾਂ,
ਹੋਰ ਜੀ ਜਾ ਕੇ ਬਾਕੀ ਆਪਾਂ ਨੂੰ ਦੱਸਿਆ ਤਾਂ ਹੈਗਾ ਉੱਥੇ ਨਹੀਂ ਹੋ ਗਿਆ ਸਹਿਮਤ ਸਹਿਮਤ ਹੋ ਗਈ ਆ, ਸਹਿਮਤ ਹੋ ਗਈ ਆ ਕਿੱਦਾਂ?
ਨਹੀਂ, ਹਲੇ ਨਹੀਂ। ਨਹੀਂ, ਹਲੇ ਸਹਿਮਤੀ ਕਿੱਥੇ ਹੋਈ? ਨਹੀਂ, ਹਲੇ ਨਹੀਂ ਕਿਤੇ ਕਿੱਧਰ ਗਿਆ।
ਕਿਵੇਂ ਹੋਰ ਫਿਰ ਤਾਂ
ਤੂੰ ਇੰਨਾ ਹੀ ਕਰਨੀ ਡਾਕਟਰ ਹੋਣਾ, ਕਿੱਦਾਂ?
ਘਰ ਵਾਲੇ।
ਸਹਿਮਤੀ ਕਰਨੀ ਡਾਕਟਰ ਨੇ ਥੋੜੀ ਗੱਡੀ ਉਹਨੇ ਕੱਢੇ ਕੁੜੀ ਨੇ। ਆਹੋ, ਡਾਕਟਰ ਨੇ ਉਹ ਸਹਿਮਤੀ ਕਰਨਗੇ।
ਉਹਨੇ ਆਉਂ ਜੇ ਬਾਹਾਂ ਨਹੀਂ ਹੁੰਦੀਆਂ ਆਪਣੀਆਂ ਐਵੇਂ ਆ ਜਾਂਦੀਆਂ ਵਾ। ਪੰਗਾ ਬੰਦਾ ਭੈਣ। ਹਾਂ
ਠੀਕ ਆ, ਤੇ ਇੱਥੇ ਵਧੀਆ ਇੱਕ ਜਿੰਨੀ ਕਮਾਇਆ ਆਪਾਂ ਨੂੰ ਆਫਰ ਕਰਦੇ ਬਾਹਰਲੇ, ਉਨੀ ਸਾਨੂੰ ਮਾਝਾ ਦੇਈ ਜਾਂਦਾ।
ਹਾਂ, ਦੇਈ ਜਾਂਦਾ ਬਈ। ਹਾਂ ਹਾਂ, ਨਾਲੇ ਹਾਂ ਨਾਲੇ ਆਪਦਾ ਸਰੀਰ ਸੈੱਟ, ਨਾਲੇ ਪਰਿਵਾਰ 'ਚ ਰਹਿਣਾ।
ਠੀਕ ਆ, ਘਰ ਦੇ ਘਰੇ ਨਾਲ ਆਪਣਾ ਕੰਮ ਦੇਖੋ। ਠੀਕ ਆ, ਬਿਲਕੁਲ। ਹੁਣ ਆਹ ਜਿਹੜੇ ਹੁਣ ਉਹੀ ਤੇਰੀ ਗੱਲ ਸੁਣੋ ਵੀ ਹੁਣ ਦੇਖ ਲਿਆ ਸਾਰਾ ਕੁਛ, ਕਰ ਲਿਆ, ਜਿੱਥੇ ਖੇਡਣਾ ਹੀ ਖੇਡ ਲਿਆ, ਜਿੱਥੇ ਦੀ ਇੱਛਾ ਹੁੰਦੀ ਬੈਸਟ ਵਾਲੀ ਉਹ ਵੀ ਕੱਢ ਲਈ ਆ, ਉਹ ਵੀ ਉਹ ਵੀ ਪਰਮਾਤਮਾ ਨੇ ਟਾਈਮ ਨਹੀਂ ਕਰਾਤੀ ਹਨਾ।
ਖੇਡ ਲਈ, ਸਹੀ ਗੱਲ ਆ। ਉਹ ਵੀ ਕੱਢ ਲਈ। ਉਹ ਤਾਂ ਵਧੀਆ ਕੱਢ ਲਈ, ਸਹੀ ਗੱਲ ਆ ਬਾਈ, ਟਾਈਮ ਨਹੀਂ। ਹਾਂ,
ਤੇ ਇਹ ਨਹੀਂ ਵੀ ਆਪਾਂ ਨੂੰ ਆਪਾਂ ਕੱਲ ਨੂੰ ਕਬੱਡੀ ਦੇ ਆਪਾਂ ਨੂੰ ਕੋਈ ਨਹੀਂ, ਕਈ ਪਲੇਅਰ ਛੱਡ ਕੇ ਕਹਿੰਦੇ ਨਾ ਯਾਰ ਸਾਡੇ ਕੋਲ ਆਹ ਹੋ ਗਿਆ, ਜੋ ਆਪਾਂ ਖੇਡਦੇ ਆ, ਪੈਸੇ ਵੀ ਕਮਾਏ ਆ, ਕੋਈ ਸ਼ੱਕ ਨਹੀਂ, ਖੇਡੇ ਵੀ ਆ ਤੇ ਬਸ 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 ਹੈਗੀ ਹੈਗੀ।
ਮੇਨ ਬਾਈ ਆਪਾਂ ਨੂੰ ਸੰਤੁਸ਼ਟੀ ਆ ਬਸ, ਵੀ ਆਪਾਂ ਨੂੰ ਹੈਗੀ ਆ ਨਾ ਬਸ ਉਹ ਵੀ ਬਸ, ਉਹ ਆਪਾਂ ਨੂੰ ਲੋੜ ਹੀ ਨਹੀਂ ਹੋਰ ਤਾਂ ਯਾਰ।
ਆ ਜਿਹੜਾ ਖੁਸ਼ੀ ਦੀ ਦੇਖੀ ਇੰਟਰਵਿਊ, ਉਹ ਕਹਿੰਦਾ ਵੀ ਮੈਂ ਸਾਰੇ ਪਾਸੇ ਸੰਤੁਸ਼ਟ ਬੈਠਾ, ਮੈਂ ਹਰ ਇੱਕ ਚੀਜ਼ ਲੈ ਲਈ ਆ, ਹਰ ਇੱਕ ਚੀਜ਼ ਖੇਡ ਲਈ ਆ, ਵੀ ਪੈਸਾ ਵੀ ਮੈਂ ਇੰਨਾ ਕਮਾ ਲਿਆ ਕਬੱਡੀ ਚੋਂ, ਮੈਂ ਖੇਡ ਵੀ ਪੰਜਾਬ ਦਾ ਮੇਲਾ, ਸਾਰੀਆਂ ਕੰਟਰੀਆਂ ਤੇ ਬੈਸਟ ਵੀ ਮੈਂ ਨਿਕਲ ਲਿਆ।
ਹਾਂ ਬਾਈ, ਸੰਤੁਸ਼ਟ। ਹਾਂ ਹਾਂ, ਸਾਰੇ ਖੇਡਦੇ। ਹਾਂ ਹਾਂ ਹਾਂ, ਨਿਕਲ ਗਿਆ। ਹਾਂ
ਤੇ ਹੁਣ ਉਹ ਕਹਿੰਦਾ ਮੈਂ ਦੇਖਦਾ, ਪਰ ਉਹਨੂੰ ਜਿੱਦਾਂ ਉਹ ਕਹਿੰਦਾ ਨਾ ਸੰਨਿਆਸ ਲੈਣਾ, ਸੰਨਿਆਸ ਨਹੀਂ ਉਹਨੂੰ ਲੈਣ ਦੇਣਾ ਕਿਸੇ ਨੇ,
ਹਾਂ, ਨਹੀਂ ਨਹੀਂ ਨਹੀਂ, ਹਜੇ ਨਹੀਂ ਬਾਈ, ਉਹ ਪੰਜ ਚਾਰ ਸਾਲ ਹਜੇ ਤਾਂ ਉਹਨੇ ਕੱਢਣਾ ਕੰਮ ਹਜੇ।
ਉਹਨੇ ਕੱਢਣਾ, ਨਾਲੇ ਲੈਣ ਹੀ ਨਹੀਂ ਦੇਣਾ ਪ੍ਰਮੋਟਰਾਂ ਨੇ।
ਹਾਂ, ਨਹੀਂ ਨਹੀਂ ਲੈਣ ਦੇਣਾ ਬਾਈ ਹਜੇ।
ਯਾਰ ਉਹ ਬੰਦਾ ਉਹ ਵੀ ਤੁਹਾਨੂੰ ਪਤਾ ਹੀ ਆ, ਮਿਹਨਤ ਦਾ ਬਹੁਤ ਪੱਕਾ, ਨਾਲ ਦਿਆਂ ਨੂੰ ਤਕੜੇ ਕਰ ਜਾਂਦਾ।
ਕਲਾਕਾਰ ਬੰਦਾ ਬਾਈ, ਗੁਣ ਆ ਭੈਣ ਚੋਦ। ਹਾਂ ਹਾਂ,
ਜੇ ਉਹਦੀ ਟੀਮ 'ਚ ਨਾ ਬੰਦੇ ਮਾੜੇ ਆਏ, ਮਿਹਨਤ ਕਰਾ ਕੇ ਫਿੱਟ ਕਰ ਲੈਣੇ।
ਥੋੜਾ ਕੌਨਫੀਡੈਂਸ ਵਧਾਉਂਦਾ ਨਾਲ ਦੇ ਜਾਫੀਆਂ ਤੋਂ ਹੀ ਬਾਈ।
ਹਾਂ ਹਾਂ,
ਹੂੰ, ਮੈਂ ਆਉਣਾ ਸੀ ਬਾਈ ਅੱਜ ਆਪਣੇ ਕੋਚ ਕੋਲੇ ਆਉਂਗਾ, ਉੱਨੀ ਤਰੀਕ ਨੂੰ ਆਉਣਾ ਉੱਥੇ ਆਪਣੇ ਆ
ਕਿੱਥੇ
ਵੀਰ ਕੋਚ, ਵੀਰ ਕੋਚ।
ਵੀਰ ਕੋਲ?
ਵੀਰ ਕੋਲ।
ਅੱਛਾ ਅੱਛਾ,
ਹਾਂ,
ਮੈਂ ਚਲੋ ਉੱਥੇ ਜਾ ਕੇ ਆਵਾਂਗੇ, ਉਹ ਗੇੜਾ ਕੱਢ ਕੇ ਤੇਰੇ ਕੋਲੇ ਆ ਕੇ ਜਾਊਂਗਾ ਬਾਈ ਮੈਂ ਉਧਰ।
ਨਹੀਂ ਨਹੀਂ ਸਹੀ ਆ, ਆਇਓ ਮੇਰੇ ਕੋਲ ਵੀ ਆਇਓ, ਮਾਰਿਓ ਗੇੜਾ।
ਹਾਂ, ਗੇੜਾ ਮਾਰ ਕੇ।
ਹਾਂ ਹਾਂ, ਵੀਰ ਨੇ ਮੈਨੂੰ ਵੀਰ ਨਾਲ ਕੱਲ ਗੱਲ ਹੋਈ, ਵੀਰ ਨੇ ਹੁਣ ਨਾ ਰਹਿਣ ਵਾਲੇ ਮੁੰਡੇ ਬੰਦ ਕਰਤੇ, ਉਹਨੂੰ ਕੁਛ ਨਾ ਉਹਦੇ ਆਪਦੇ ਬੰਦੇ ਖਰਾਬ ਕਰ ਗਏ।
ਹਾਂ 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 ਹਾਂ, ਉਹ ਦੱਸਦਾ ਹੀ। ਹਾਂ, ਠੀਕ ਆ ਬਾਈ।
ਹਾਂ, ਉਹ ਮੈਨੂੰ ਕਹਿੰਦਾ ਕਹਿੰਦਾ ਭਾਜੀ ਤੂੰ ਕੀਤਾ ਲੇਟ ਆ ਪਰ ਤੇਰਾ ਵਧੀਆ, ਕਹਿੰਦਾ ਮੇਰੇ ਨਾਲ ਬੰਦੇ ਮੇਰੇ ਰਹਿਣ ਵਾਲੇ ਬੰਦੇ ਮੇਰੇ ਨਾਲ ਕੰਮ ਖਰਾਬ ਕਰ ਗਏ।
ਹੂੰ
ਮੈਂ ਕਿਹਾ ਵੀਰ ਹਾਂ ਟੈਨਸ਼ਨ ਛੱਡ, ਤੇ ਮੈਂ ਕਿਹਾ ਗਾਂਹ ਤੂੰ ਇੱਦਾਂ ਕਰ, ਤੂੰ ਰਹਿਣ ਵਾਲੇ ਬੰਦ ਕਰ, ਤੂੰ ਹਾਂ ਅਪ ਡਾਊਨ ਵਾਲੇ ਕਰਾ।
ਹੂੰ, ਇਹ ਤਾਂ ਜੁਟਿਆ ਹੀ ਰਵੇ ਬਾਈ ਕੰਮ ਤੇ ਬਸ ਵੀ ਆਪਣਾ। ਹਾਂ
ਉਹ ਪਤਾ ਕੀ ਕਹਿੰਦਾ ਜਦੋਂ ਬੰਦਾ ਹਨਾ, ਹੁਣ ਉਹ ਕਹਿੰਦਾ ਵੀ ਚਲੋ ਉਹਨਾਂ ਦੇ ਏਰੀਏ ਸਪੋਰਟ ਵੀ ਹੈਗੀ ਆ, ਪਰ ਫੇਰ ਵੀ ਬੰਦੇ ਦਾ ਮਨ ਟੁੱਟ ਜਾਂਦਾ ਨਾ, ਜਦੋਂ ਹੁਣ ਬੰਦਾ ਰਿਹਾ ਹੀ ਚੌਵੀ ਘੰਟੇ ਗਰਾਊਂਡ 'ਚ, ਬੰਦਾ ਬਿਨਾਂ ਕਿਸੇ ਸਵਾਰਥ ਤੋਂ ਮਿਹਨਤ ਕਰਾ ਰਿਹਾ ਆ, ਤੇ ਤੁਸੀਂ ਮਿਹਨਤ ਕਰਕੇ ਤੇ ਤੁਸੀਂ ਬਾਅਦ 'ਚ ਉਸੇ ਬੰਦੇ ਨੂੰ ਮਾੜਾ ਕਰਦੇ ਉਹਦੇ ਨਾਲ ਗਲਤ ਗੱਲ ਆ।
ਹਾਂ, ਸਹੀ ਗੱਲ ਆ ਬਾਈ, ਇਹ ਬਹੁਤ ਵੱਡਾ ਤੇ ਉਹ ਬਾਈ ਮਾੜਾ ਨਹੀਂ ਹੁੰਦਾ ਬਾਈ ਉਹ ਬੰਦਾ, ਉਹ ਤਕੜਾ ਹੀ ਰਹੂਗਾ ਹਮੇਸ਼ਾ ਜਿਹੜਾ ਬਈ ਉਹ ਮਾੜਾ ਨਹੀਂ ਹੁੰਦਾ।
ਹਾਂ
ਬਾਕੀ ਇਨਸਾਨ ਵਧੀਆ ਬਾਈ, ਆਪਾਂ ਨੂੰ ਜਿਹੜੀ ਗੱਲ ਵਧੀਆ ਲੱਗਦੀ ਆ ਤਾਂ ਤੁਰੇ।
ਬਸ ਸਹੀ ਆ। ਨਹੀਂ ਨਹੀਂ ਬੰਦਾ ਵਧੀਆ, ਕੱਲ ਵੀ ਗੱਲ ਹੋਈ ਆ, ਮਿਲੇ ਨਹੀਂ ਸੀ ਉਦਾਂ
ਹਾਂ, ਹੋਰ ਤਾਂ ਬਾਈ ਤੂੰ ਵੀ ਕਿੰਨੀ ਕੌਡੀ ਖੇਡਣਾ, ਤੈਨੂੰ ਕਿੰਨੇ ਮਿਲੇ ਆ ਹਨਾ, ਮਿਲਦੇ ਰਹਿੰਦੇ ਆਪਾਂ ਨੂੰ ਚੰਗੇ ਮਾੜੇ ਸਾਰੇ।
ਬੰਦੇ ਬਾਈ ਇਹ ਤਾਂ।
ਚੰਗਾ ਬੰਦਾ ਕੋਈ ਮਿਲਦਾ ਇਨਸਾਨ ਜਿਹੜਾ ਵਧੀਆ ਰਹੇ।
ਹਾਂ ਹਾਂ, ਇਹ ਬਾਕੀ ਬੰਦਿਆਂ ਦੀ ਭਾਈ ਬੰਦੀ ਚਾਹੀਦੀ ਆ ਕਬੱਡੀ ਰੋਜ਼ ਮੈਚ ਅੱਜ ਇਕੱਠੇ।
ਓ ਸੁਨੀਲ ਕਿਵੇਂ ਆ?
ਉਹਦੇ ਆ ਗਿਆ ਸੀ।
ਆ ਝੋਟੇ ਵਰਗਾ ਹੋਇਆ ਫਿਰਦਾ ਸੁਨੀਲ ਹੈ
ਮੈਂ ਭਾਈ ਫੇਵਰਟ ਰੇਡਰ ਭਾਈ,
ਉੱਚੀ ਬੋਲ, ਫੇਵ ਵੀ ਨਹੀਂ ਕਰ ਕਹਿ ਮੇਰਾ ਫੇਵਰੇਟ ਰੇਡਰ ਆ।
ਸੈੱਟ ਆ ਘਰ ਪਰਿਵਾਰ ਠੀਕ ਆ?
ਮੇਰਾ ਮਨਪਸੰਦੀ ਰੇਡਰ ਭਾਜੀ।
ਹਾਏ ਸੁਨੀਲ ਤਾਂ ਬਈ, ਹਾਂ ਇਹ ਤਾਂ ਬਹੁਤ ਟਾਈਮ ਦਾ ਕਹਿਣਾ ਤਾਂ ਬਾਈ।
ਹਾਂ
ਭਾਈ ਤੁਹਾਨੂੰ ਚੇਤੇ ਹੋਣਾ ਉੱਥੇ ਸਹਾੜ ਭਾਈ, ਸਹਾੜ ਨੂੰ ਸਹਾੜ
Thank you ਬਾਈ।
ਕਾਦੀਆਂ ਹੀ
ਸਹਾੜ ਗਾਜੀ ਭਾਈ, ਮੈਂ ਗੰਜਾ ਜਿਹਾ ਹੋ ਗਿਆ, ਤੁਹਾਡੇ ਨਾਲ ਫੋਟੋ ਕਰਾਈ ਭਾਈ।
ਹਾਂ ਹਾਂ, ਉਹ ਫੋਟੋ ਵੀ ਮੈਨੂੰ ਆਉਂਦੀ ਵੀ ਹੁੰਦੀ ਉਹ ਫੋਟੋ ਇੰਸਟਾ ਤੇ ਆ ਜਾਂਦੀ ਕਈ ਵਾਰੀ ਮੂਹਰੇ ਉਹ ਫੋਟੋ।
ਹਾਂਜੀ, ਉਹ ਭਾਈ ਮੈਂ ਹੀ ਸੀ ਭਾਜੀ। ਹਾਂਜੀ ਹਾਂਜੀ ਭਾਜੀ।
ਹਾਂ, ਜੀਵਨ ਨਾਲ ਵੀ ਕਰਾਈ ਸੀ ਉੱਥੇ ਵੀ ਤੂੰ ਕਰਾਈ ਸੀ।
ਹਾਂਜੀ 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 ਭਾਜੀ।
ਹਾਂ ਸੁਨੀਲ, ਤੈਨੂੰ ਆਹ ਟਾਈਮ ਖੇਡਦੇ ਨੂੰ ਤਾਂ ਨਾ ਵੇਟ ਵੀ ਖੇਡਿਆ,
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ ਭਾਈ, ਖੇਡਿਆ।
ਇਹਦਾ ਥੋੜਾ ਜਿਹਾ ਨਾ ਇਹ ਚੱਲਾ ਨਿਊਜ਼ੀਲੈਂਡ ਐਤਕੀ।
ਐਕਸ਼ਨਾਂ ਦੀ ਮਸ਼ੀਨ।
Deep Daburji ਵੀ ਆ ਗਿਆ।
ਨਹੀਂ ਬੰਦ ਹੋਣੇ, ਕੋਈ ਨਹੀਂ। ਆਪਾਂ ਕਿਹੜੀਆਂ ਮਾੜੀਆਂ ਗੱਲਾਂ ਕਰਦੇ ਆ? ਕੋਈ ਚੱਕਰ ਹੀ ਨਹੀਂ, ਮਾੜੀ ਥੋੜਾ ਨਿਕਲਦੀ। ਜੇ ਕੋਈ ਬੰਦਾ ਉਦਾਂ ਦਾ, ਉਹਨੂੰ ਤਾਂ ਆਪਾਂ ਕਹਿਣਾ ਹੀ ਆ।
ਆ ਮਾੜਾ ਮੋਟਾ ਤੂੰ ਆ ਠੰਡ ਦਾ ਕਰਾ, ਕੈਮਰੇ ਬੰਦ ਕਰਾ ਦਾਂਗੇ, ਠੰਡ ਦਾ ਕਰਾ।
ਮੀਂਹ ਪਈ ਜਾਂਦਾ ਸਾਰੇ ਝਬਾਲ ਤੱਕ ਫੁੱਲ ਮੀਂਹ ਸੀ, ਮੈਂ ਦੱਸਿਆ ਭਾਈ ਨੂੰ ਅੱਗੇ।
ਹੈਂ,
ਇੱਥੇ ਨਹੀਂ ਪੈਣਾ, ਇੱਥੇ ਆਪਾਂ ਖੇਡ ਖੇਡੇ ਫੇਰ ਇਹਨਾਂ ਦੇ ਪਿੰਡ ਮੀਂਹ ਪੈਣਾ।
ਠੀਕ ਠਾਕ ਉਸਤਾਦ ਜੀ? ਆਪਾਂ ਤਾਂ ਮਿਲ ਲਏ ਹਨਾ।
ਉਹ ਆਪਾਂ ਮਿਲ ਲਿਆ ਵੀਰੇ।
ਕੀ ਹਾਲ ਹੈ ਬਾਈ?
ਬੰਦੇ ਤਾਂ ਠੰਡੇ ਹੋ ਗਏ ਆਪਣੇ।
ਉਹ ਸੈੱਟ ਆ, ਸਰੀਰ ਸੈੱਟ ਆ?
ਵਧੀਆ ਭਾਈ, ਸਰੀਰ ਨੇ ਕੰਮ ਖਰਾਬ ਹੋ ਗਿਆ ਸੀ ਬੜਾ।
ਨਹੀਂ ਨਹੀਂ, ਕੋਈ ਨਹੀਂ ਸੈੱਟ,
ਹੁਣ ਤਾਂ ਸੈੱਟ ਆ, ਭਾਰ ਵੀ ਵਾਲੇ ਘਟ ਗਏ ਬਾਈ।
ਭਾਰ ਘਟਣਾ ਨਹੀਂ ਚਾਹੀਦਾ ਭੈਣ ਚੋ।
ਆਪੇ ਹੀ ਟੁੱਟੀ ਜਾਂਦਾ ਯਾਰ, ਕਦੀ ਨਹੀਂ ਅਠਾਨਵੇਂ ਮੇਰਾ ਨਾ ਸਾ-
ਨਹੀਂ, ਮੈਨੂੰ ਇਹ ਮਿਲਿਆ ਸਤਾਈ ਤਰੀਕ ਨੂੰ, ਕਹਿੰਦਾ ਮੇਰੇ ਇਨਫੈਕਸ਼ਨ ਹੋ ਗਈ ਤਾਂ ਬਾਹਰੋਂ ਆਇਆ। ਮੈਂ ਕਿਹਾ ਪ੍ਰੋਪਰ ਇਲਾਜ ਕਰਾ, ਇਨਫੈਕਸ਼ਨ ਤਾਂ ਬਹੁਤ
ਹਾਂ
ਜੇ ਘਟਦਾ ਵੀ ਨਾ ਭਾਜੀ,
ਭੈੜੀ ਆ।
ਨਾ ਯਾਰ, ਹਾਂ
ਲਾਸਟ ਅਠਾਨਵੇਂ ਕਿਲੋ ਟੁੱਟਦਾ ਸੀ ਲਾਸਟ ਐਂਡ
ਕਿੱਦਾਂ ਬਰੋ, ਠੀਕ ਠਾਕ
ਕੀ ਹਾਲ ਹੈ ਬਾਈ?
ਕਰਕੇ ਤਾਂ ਤਿਰਾਨਵੇਂ ਕਿਲੋ ਭਾਰ ਰਹਿ ਗਿਆ।
ਵੀਰੇ? ਕਿੱਦਾਂ, ਠੀਕ ਠਾਕ?
ਆ ਹੁਣ ਦੁਬਾਰਾ ਫੇਰ
ਹਾਂ, ਠੀਕ। ਚਲੋ ਕਰੋ
ਜ਼ਿਆਦਾ ਘਟ ਗਿਆ ਸੀ ਹਨਾ
ਮਹੀਨਾ ਹੋ ਗਿਆ ਇਹਨੂੰ ਹੁਣ ਤਾਂ।
ਤਿਆਰੀ ਹੈ। ਉੱਥੇ ਉਹ ਪਈ ਆ, ਉਹ ਕਰੇਟਾ ਦੇ ਪਿੱਛੇ ਪਿਆ ਟਿੱਪਰ।
ਵਜਨ ਤਾਂ, ਜੇ ਜਿੰਨਾ ਜਿੰਨੇ ਵਜਨ ਚ ਵਧੀਆ ਖੇਡਦੇ ਉਹ ਦੋ ਕਿਲੋ ਵਜਨ ਟੁੱਟ ਜੇ ਨਾ।
ਤੇਰੇ ਵਾਲੀ ਗੱਡੀ?
ਨਹੀਂ ਨਹੀਂ, ਉਹ ਮੇਰੇ ਲਾਗੇ ਕਰੇਟਾ।
ਪੈਰਾਂ ਭਾਰ ਬਹਿ ਕੇ ਉੱਠਦਾ ਸੀ, ਚੱਕਰ ਆਉਣ ਲੱਗ ਪੈਂਦੇ ਸੀ ਪੂਰੇ, ਗਿਲਟੀਆਂ ਬਣ ਗਈਆਂ ਸਾਲੀਆਂ, ਉਹ ਖੁਰਕੀ ਕੱਢੀ ਜਾਂਦੀਆਂ ਨਾ, ਸਾਹ ਬੰਦ ਹੋਣ ਲੱਗ ਪਿਆ ਸੀ।
ਹਾਂ ਚੱਲ ਸੈਨ ਪੁੱਤ, ਹੋ ਰੈਡੀ।
ਹੁਣ ਫਿਰ ਦਵਾਈ ਕਿਵੇਂ ਲਈ?
ਦਵਾਈ ਪਹਿਲਾਂ ਹਾਰਟ ਦੇ ਟੈਸਟ ਕਰਾਏ, ਹਾਰਟ ਦਾ ਹੈਗਾ ਨਹੀਂ ਕੁਝ, ਸੱਟ ਸੀ ਉਹਦਾ, ਪੁਰਾਣਾ ਖੂਨ ਜੰਮਿਆ ਸੀ,
ਐਵੇਂ ਹੀ ਡਰਾਤਾ।
ਹਾਂ ਹਾਂ ਹਾਂ
ਪੁਰਾਣਾ ਖੂਨ ਜੰਮਿਆ ਸੀ। ਉਹ ਉਹਨਾਂ ਜਦੋਂ ਕੱਢਿਆ, ਕੱਢ ਕੇ ਟ੍ਰੀਟਮੈਂਟ ਸਹੀ ਹੋ ਗਿਆ। ਜਦੋਂ ਤੁਰ ਪਿਆ ਨਾਲ ਸਰਕਲ ਸਹੀ ਹੋ ਗਿਆ।
ਹਾਂ ਹੁਣ ਵਜਨ ਵੱਧਦਾ?
ਹੁਣ ਤਾਂ ਵੱਧ ਗਿਆ ਪੰਜ ਕਿਲੋ, ਮਹੀਨਾ ਹੋ ਗਿਆ ਇਹਨੂੰ ਮੈਨੂੰ ਤਾਂ।
ਤੂੰ ਉਧਰ ਗਿਆ ਹੈਗਾ, ਤੂੰ ਉੱਥੋਂ ਹੀ ਉਧਰ ਨਾ ਵੀ ਵਜਨ ਘਟਦਾ ਉਹ।
ਉਹਦਾ ਫਿਰ ਕਿਦਾਂ
ਹਾਂ ਪੈਂਜੋ ਜੀ ਜਾਣ ਲੱਗੇ ਇਉਂ ਤੇਰੇ ਵਾਲੀ ਮੇਰੇ ਨਾਲ ਵੀ ਹੋਈ ਸੀ ਭਰਾਵਾ।
ਦਿਮਾਗ ਤੇ ਸਟ੍ਰੈਸ ਲਿਆ
ਇਹ ਪਲੇਅਰ ਪਲੇਅਰ ਨਾ ਹੁੰਦੀ ਆ, ਜਿਹੜਾ ਬੜਾ ਤਗੜਾ ਉਹਦਾ ਗੱਲ ਵੱਖਰੀ ਆ। ਉਹ ਤਰੇਵਾਂ ਫੜ ਜਾਂਦਾ ਮਨ, ਜਦੋਂ ਤਰੇਵਾਂ ਫੜ ਜੇ ਨਾ ਜੀ ਨਹੀਂ ਲੱਗਦਾ ਫਿਰ, ਇਉਂ ਜੀ ਕਰਦਾ ਚੱਲ ਆਪਦੇ ਮਾਂ ਪਿਓ ਚੱਲ ਛੇਤੀ ਛੇਤੀ।
ਆ ਜੀ ਨਹੀਂ ਲੱਗਦਾ ਸੀ, ਹੋਰ ਕਿਤੇ ਰਹਿੰਦਾ ਰਹਿੰਦਾ ਸੀ।
ਇੱਕ ਨਾਲ ਦੇ ਬੰਦੇ ਵਧੀਆ ਹੋਣ ਨਾ, ਧੱਕੇ ਨਾਲ ਚੱਲ ਆਇਆ।
ਉਹ ਬਾਈ ਉਹ ਚੀਜ਼ ਦਾ ਬੜਾ ਫਰਕ ਪੈਂਦਾ
ਇੱਕ ਬੰਦਾ ਉਦਾਂ ਦਾ ਆ ਗਿਆ ਨਾ, ਛੱਡ ਯਾਰ, ਕੀ ਬਹਿਣਾ ਇਹਨਾਂ ਨਾਲ।
ਬਾਈ। ਉਦੋਂ ਮੈਂ ਤੁਹਾਡੇ ਨਾਲ ਖੇਡਿਆ ਸੀ ਨਾ, ਉਹ ਉਦੋਂ ਉਹ ਸਾਰੇ ਬੰਦੇ ਵੱਡੇ ਪਲੇਅਰ, ਹੌਸਲਾ ਦੇਣ ਵਾਲੇ ਪਲੇਅਰ ਵੀ ਚੱਲੋ ਕਬੱਡੀ ਪਾ, ਚੱਲੋ ਕਬੱਡੀ।
ਹਾਂ ਹਾਂ, ਠੀਕ ਠਾਕ ਜੋ?
ਹਾਂ ਬਹੁਤ
ਹਾਂਜੀ ਹਾਂਜੀ, ਕਿਰਪਾ।
ਠੀਕ ਆ ਹੁਣ ਬਾਈ। ਹਾਂ
ਮੈਂ ਕਿ ਗਿਆ ਮਿਲ ਤੇ ਤੁਸੀਂ ਮੈਂ ਸਾਲਾ
ਵੈਸੇ ਤਾਂ ਢੂਈ ਦੀਆਂ ਹੀ ਲਾਉਂਦਾ ਹੁੰਦਾ ਹੁਣ ਫਿਰ।
ਮੈਂ ਸਾਲਾ ਮਾਂ ਜਾਵੇ।
ਨਹੀਂ ਤੇ ਭੱਜਣ ਭੱਜਣ ਲੱਗਾ ਤਾਂ ਥੋੜਾ।
ਉਹ ਠੀਕ ਠਾਕ ਤੁਹਾਨੂੰ?
ਬਹੁਤ ਵਧੀਆ। ਹਾਂ ਉਹ ਹਾਂ ਸੱਟਾਂ ਹੀ ਬਾਣਾ ਵੱਜੀਆਂ।
ਚਲੋ ਮਹਾਰਾਜ ਹੁਣ ਹੀ ਤੰਦਰੁਸਤ ਕਰਦੇ।
ਸਹੀ ਗੱਲ ਆ, ਬਚ ਗਿਆ, ਜਾਨ ਬਚ ਗਈ, ਬਹੁਤ ਆ।
ਭੁੱਲ ਜਾਂਦਾ ਬੰਦਾ ਭਾਵੇਂ ਜਦੋਂ ਖੇਡਣ ਦਾ ਨਾ ਸਾਰਾ ਕੁਝ ਭੁੱਲ ਜਾਂਦਾ।
ਸਾਰਾ ਕੁਝ ਭੁੱਲ ਜਾਂਦਾ। ਹਾਂ ਸਹੀ ਗੱਲ ਹੈ। ਫਿਰ ਇੰਨਾ ਹੀ ਬਹੁਤ ਆਪਣੇ ਆਪ ਵਧੀਆ ਹੋ ਗਿਆ, ਸੈੱਟ ਹੋ ਗਿਆ। ਇਹਦਾ ਭੈਣ ਚੋਦ ਇਹਦਾ
ਦੂਜਿਆਂ ਨਾਲ ਦਾ ਵਧੀਆ ਖੇਡਣ ਦਾ ਰੁਪਿੰਦਰ।
ਤੇ ਕੁੱਕੂ ਆ ਗਿਆ ਨੌਜਵਾਨ ਰਾਮਪੁਰ ਭਲਵਾਨ ਦੀ ਧਰਤੀ ਹੈ। ਚੌਵੀ ਤਰੀਕ ਨੂੰ ਵੱਡਾ ਖੇਡ ਮੇਲਾ ਲੈ ਵੀ ਕੁੱਕੂ ਤੇਰੇ ਨਗਰ ਦੇ ਵਿੱਚ ਖੇਡਿਆ ਜਾਣਾ ਹੈ। ਔਰ ਤੇ ਇਧਰ ਵਾਸੂ ਆ ਗਿਆ, Ambe ਦਾ ਉਸਤਾਦ ਆ ਗਿਆ ਮੇਰੇ ਮਿੱਤਰੋ।
ਇੱਧਰ ਦੀ ਆਵਾਜ਼ ਨੂੰ
ਲਾਲ ਸ਼ੇਰਾ ਸੁਰ ਸੰਗੀਆਂ ਸਾਡਾ ਸਤਿਕਾਰਯੋਗ ਵੀਰ ਹੈ, ਅਸੀਂ ਸਤਿਕਾਰ ਕਰਦੇ ਹਾਂ ਨਾ ਸਤਿਕਾਰਯੋਗ ਵੀਰਾਂ ਖਿਡਾਰੀਆਂ ਦਾ। ਇਹ ਸਾਡੀ ਬੇਨਤੀ ਹੈ ਹੀਰਾ ਵਾਲੀਏ ਗੱਗੀ ਨੂੰ, ਗੱਗੀ ਭਲਵਾਨ ਜੀ ਆ ਰਹੀਏ ਜਲਦੀ ਦੇ ਨਾਲ। ਆਓ ਸਾਹਮਣੇ ਕਬੱਡੀ ਦਾ ਉੱਠਣਾ ਬਾਰ ਸੰਦੀਪ ਆ ਗਿਆ ਦੋਗੀਆਂ ਵਾਲਾ। ਇੱਕ ਵਾਰੀ ਤਾੜੀ ਮਾਰੋ ਪਿਆਰੀ ਸਾਥ। ਇਧਰ ਕੌਣ ਆ ਗਿਆ?
ਕਿ ਮੇਰੀ ਖੁੱਲ ਗਈ ਪਟੱਕ ਦੇਣੀ ਆਖਣੀ, ਗਲੀ ਦੇ ਵਿੱਚੋਂ ਕੌਣ ਲੰਘਿਆ, ਉਂਝ ਲੰਘਦੇ ਜਹਾਨ ਵਿੱਚੋਂ ਲੱਖ ਨੀ ਪਰ ਇਹ ਲੱਖਾਂ ਨਾਲੋਂ ਵੱਖ ਨੀ। ਖੇਡ ਕਬੱਡੀ ਦਾ ਉੱਡਣਾ ਬਾਜ ਦੋਦੇ ਪਿੰਡ ਵਾਲੇ ਸੰਦੀਪ ਨੂੰ ਜਿਹੜੇ ਜਿਹੜੇ ਪਿਆਰ ਕਰਦੇ, ਜਿਨ੍ਹਾਂ ਜਿਨ੍ਹਾਂ ਨੂੰ ਸੰਦੀਪ ਦਾ ਇੰਤਜ਼ਾਰ ਸੀ, ਇੱਕ ਤਾੜੀ ਹੋਰ।
ਵੀਰਾ ਲਓ ਸਾਹਮਣੇ ਗੱਲਾਂ ਚੱਲਣਗੀਆਂ ਕਬੱਡੀ ਦੇ ਮਹਾਨ ਖਿਡਾਰੀਆਂ ਦੀਆਂ।
ਕਿਆ ਬਾਤ ਹੈ। ਟੋਨੀ ਵੀਰਾਂ ਨੂੰ ਬੇਨਤੀ ਹੈ।
ਖਿਡਾਰੀਆਂ ਪਾਸੇ ਦੇਖੋ ਕੌਣ ਆ ਗਿਆ। ਲਓ ਸਾਹਮਣੇ ਦੀਪ ਆ ਗਿਆ ਦਬੁਰਜੀ ਵਾਲਾ।
ਕਿ ਛੇ ਫੁੱਟ ਦੇ ਕਰੀਬ ਇਹਨੂੰ ਕਹਿੰਦੇ ਲੋਕੀ ਦੀਪ, ਆਉਂਦਾ ਵਿੱਚ ਮੈਦਾਨ ਦੇ ਲੋਕੀ ਨਜ਼ਰਾਂ ਭਰ ਭਰ ਵੇਂਦੇ ਨੇ। ਕਹੇ ਮਾੜੀ ਦਾ ਨਿਸ਼ਾਨ ਦਬੁਰਜੀ ਪਿੰਡ ਹੈ ਮੁੰਡੇ ਦਾ, ਲੋਕੀ ਐਕਸ਼ਨਾਂ ਵਾਲੀ ਮਸ਼ੀਨ ਕਹਿੰਦੇ ਆ। ਜਿਨ੍ਹਾਂ ਜਿਨ੍ਹਾਂ ਨੇ ਦਬੁਰਜੀ
ਰੇਡਰ ਦਾ ਇਧਰੋਂ ਦੀਪ ਤੇ ਅਮਰੀਕ ਸਿੰਘ ਇਸ ਪਾਸੇ ਸੰਦੀਪ ਆ ਗਿਆ ਹੈ ਦੁੱਧ ਵਾਲਾ।
ਆਓ ਦੋਦੇ ਵਾਲਾ ਕਹਿੰਦੇ ਸੰਦੀਪ ਆ ਗਿਆ। ਆਓ ਕਹਿੰਦੇ ਖੜਕਾ ਦੇ ਹੋਵੇਗਾ ਮੇਰੇ ਮਿੱਤਰੋ। ਕਬੱਡੀ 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 ਕਬੱਡੀ। ਇਹਨੇ ਭੱਜ ਜਾਣਾ, ਇੱਕ ਵਾਰੀ ਪਾਸੇ ਹਟ ਗਏ ਫੇਰ ਭਾਵੇਂ ਪਿੱਛੇ ਘੋੜੀਆਂ ਲਾ ਲਿਓ। ਇਹ ਸੰਦੀਪ ਹੈ, ਇਹਨੂੰ ਦੁਨੀਆ ਉੱਡਣਾ ਬਾਜ ਕਹਿੰਦੀ ਹੈ। ਲਓ
ਸਿੰਘ ਮਾਰਦੇ ਠੋਕਰ ਤਖਤਾਂ ਤਾਜਾਂ।
ਤਖਤੋਂ ਤਾਜਣ ਨੰਦੀ ਦੇ ਕਹਿੰਦੇ ਲੋਕ ਇਹੋ ਜੀ ਤੁਰਿਆ ਆਉਂਦਾ ਪਤੰਦਰ। ਆਓ ਸਾਹਮਣੇ ਅਗਲੀ ਕਬੱਡੀ ਪੈ ਰਹੀ ਹੈ। ਨੰਦੀ ਜਦੋਂ ਹੱਸਦਾ ਹੈ ਤੇ ਦਿਲ ਖੁਸ਼ ਹੁੰਦਾ ਹੈ। ਆਓ ਸਾਹਮਣੇ ਕਹਿੰਦੇ ਇਸ ਵੇਲੇ ਕੌਣ? ਇਹ ਬਾਬੇ ਨੇਕੀ ਦਾ ਪੋਤਾ ਹੈ, ਇਹਦਾ ਦੋਤਾ ਪਿੰਡ ਹੈ, ਇਹ ਮੁਕਤਸਰ ਸਾਹਿਬ ਤੋਂ ਚੱਲ ਕੇ ਆਇਆ ਹੈ। ਆਓ ਸਾਹਮਣੇ ਕਬੱਡੀ ਕਬੱਡੀ ਕਬੱਡੀ, ਇਹ ਚੱਲ ਤੋਂ ਦੀ ਕਬੱਡੀ।
ਓਏ ਮਾਝੇ ਵਾਲਿਓ ਸਵਾਦ ਆਉਂਦਾ,
ਹੋਰ ਪੋਤਾ ਕਿਆ।
ਮਾਝੇ ਵਾਲਿਓ ਨਜ਼ਾਰਾ ਆਉਂਦਾ। ਜਹਾਨ ਵਿੱਚੋਂ ਲੱਖ ਨੀ ਪਰ ਇਹ ਲੱਖਾਂ ਨਾਲੋਂ ਵੱਖ ਨੀ। ਖੇਡ ਕਬੱਡੀ ਦਾ ਉੱਡਣਾ ਬਾਜ ਦੋਦੇ ਪਿੰਡ ਵਾਲੇ ਸੰਦੀਪ ਨੂੰ ਜਿਹੜੇ ਜਿਹੜੇ।